ਸਰ, ਇਹ ਜਿਹੜਾ ਇੱਕ ਮਾਮਲਾ ਦਰਜ ਹੋਇਆ, ਜਿਹੜਾ ਐਕਸੀਡੈਂਟ ਹੋਇਆ, ਇਸ ਵਿੱਚ ਕੀ ਨਹੀਂ?
ਇਹ ਤੇਰਾਂ ਚੌਦਾਂ ਦੇ ਦਰਮਿਆਨੀ ਰਾਤ ਫਾਜ਼ਿਲਕਾ ਸਾਈਡ ਤੋਂ ਕੈਂਟਰ ਆ ਰਿਹਾ ਸੀ। ਸਕੱਤਰ ਸਿੰਘ ਨਾਮ ਦਾ ਡਰਾਈਵਰ, ਜਿਹਦਾ ਬਾਅਦ 'ਚ ਪਤਾ ਲੱਗਾ, ਰਾਤ ਨੂੰ ਉਹ ਤੇਜ਼ ਰਫ਼ਤਾਰ ਨਾਲ ਆਇਆ ਤੇ ਜਿਹੜਾ ਆਰਮੀ ਦਾ ਜਿਹੜੇ ਉੱਥੇ ਅਹ, ਬਣੇ ਹੋਏ ਆ ਅਹ, ਜਗ੍ਹਾ ਤਕੋਨੀ ਫਾਜ਼ਿਲਕਾ ਤੇ ਤੋਂ ਹੁਸੈਨੀ ਵੱਲ ਨੂੰ, ਉਹ ਸਿੱਧਾ ਉਹਨੇ ਰਫ ਡਰਾਈਵਿੰਗ ਕਰਦੇ ਹੋਏ ਗੱਡੀ ਉਹਦੇ ਵਿੱਚ ਮਾਰੀ। ਗੱਡੀ ਦੀਆਂ ਪੱਟੀਆਂ ਵੱਜੀਆਂ, ਡਰਾਈਵਰ ਹੇਠਾਂ ਆ ਗਿਆ, ਸੱਟਾਂ ਲੱਗੀਆਂ। ਉਹਨੂੰ ਐਂਬੂਲੈਂਸ ਵਾਲੇ ਇੱਥੇ ਅਹ, ਫਿਰੋਜ਼ਪੁਰ ਸਿਵਲ ਹਸਪਤਾਲ ਇੱਥੋਂ ਦਾ ਰੈਫਰ ਕਰਤਾ ਫਰੀਦਕੋਟ ਮੈਡੀਕਲ ਕਾਲਜ। ਉਹਦੀ ਬਾਅਦ ਚ ਮੌਤ ਹੋ ਗਈ। ਜਦੋਂ ਐਫ I R ਦਰਜ ਕਰਕੇ ਅਸੀਂ ਵਿਨੋਦ ਕੁਮਾਰ ਨੇ ਗੱਡੀ ਦੀ ਸਰਚ ਕੀਤੀ, ਸਬਜ਼ੀ ਵਗੈਰਾ ਉਹਦੇ ਵਿੱਚ ਕਾਫੀ ਲੋਡ ਸੀ। ਉਹਦੇ ਵਿੱਚੋਂ ਚਾਰ ਮਤਲਬ ਗੱਟੂ ਡੋਡਾ ਪੋਸਤ ਮਿਲਿਆ, ਨੱਬੇ ਕਿਲੋ ਟੋਟਲ, ਚਾਰ ਗੱਟੂ ਦਾ ਵਜ਼ਨ ਹੈ, ਨੱਬੇ ਕਿਲੋ ਪੋਸਤ ਰਿਕਵਰ ਹੋਇਆ। ਮੁਕੱਦਮਾ ਨੰਬਰ ਅਠੱਤੀ ਅਹ, ਅਸੀਂ ਥਾਣਾ ਸਦਰ ਫਿਰੋਜ਼ਪੁਰ ਵਿੱਚ।
ਕਿਹਦੇ ਤੇ ਕੀਤਾ, ਕਿੱਥੋਂ ਦਾ ਰਹਿਣ ਵਾਲਾ?
ਸਕੱਤਰ ਸਿੰਘ ਜਿਹੜਾ ਸਾਨੂੰ ਬਲਵਿੰਦਰ ਸਿੰਘ ਅਜਨਾਲਾ ਦਾ ਰਹਿਣ ਵਾਲਾ, ਇਕੱਲਾ ਡਰਾਈਵਰ ਸੀ, ਉਹਦੇ ਡੈਥ ਹੋ ਗਈ ਹੈ। ਉਹਦੇ ਉੱਪਰ ਮੁਕੱਦਮਾ ਦਰਜ ਕੀਤਾ। ਫਿਲਹਾਲ ਇਨਵੈਸਟੀਗੇਸ਼ਨ ਜਾਰੀ ਹੈ।
ਕੀ ਨਾਮ ਕੀ ਤੁਹਾਡਾ?
ਮੇਰਾ ਨਰਿੰਦਰ ਸਿੰਘ।
ਨਰਿੰਦਰ, ਆਪਣੇ ਜਿਹੜਾ ਐਕਸੀਡੈਂਟ ਹੋਇਆ ਤੇ ਕੌਣ ਡੈਥ ਹੋਈ ਤੇ ਕੀ ਹੋਇਆ?
ਇਹ ਜਿਹੜਾ ਡਰਾਈਵਰ ਹੈ ਨਾ ਮੁੰਡਾ, ਇਹ ਭੈਣੀ ਸਾਹਿਬ ਦਾ ਹੈ।
ਹਾਂਜੀ ਹਾਂਜੀ।
ਤੇ ਮੈਨੂੰ ਭੈਣੀ ਸਾਹਿਬ ਤੋਂ ਫੋਨ ਆਇਆ ਤਾਂ ਕਿ ਮੈਂ ਆਇਆ ਵੀ ਗੱਡੀ ਦੇਖਣ ਲਈ।
ਰਿਸ਼ਤੇਦਾਰ ਹੀ ਆਪਣਾ?
ਹਾਂ, ਰਿਸ਼ਤੇਦਾਰ ਆਪਣੇ, ਜਿਹੜਾ ਮੁੰਡੇ ਦੇ ਡਰਾਈਵਰ ਦੀ ਡੈਥ ਹੋਈ।
ਇਹ ਡਰਾਈਵਰੀ ਇੱਥੇ ਕਿੱਥੇ ਕਰਦਾ ਹੈ, ਕਿੱਥੋਂ ਲੈ ਕੇ ਆਏ?
ਇਹ ਗੱਡੀ ਹੈਗੀ ਅੰਮ੍ਰਿਤਸਰ ਦੀ ਤੇ ਬੰਬੇ ਤੋਂ ਲੈ ਕੇ ਆਇਆ ਭਿੰਡੀ ਵਿੱਚ ਸਬਜ਼ੀ ਹੈ ਤੇ ਲੈ ਕੇ ਜਾਣੀ ਸੀ ਜਲੰਧਰ ਇਹਨਾਂ ਨੇ।
ਹਾਂ ਹਾਂ। ਹਾਂ ਹਾਂ ਹਾਂ। ਜਲੰਧਰ ਲੈ ਕੇ ਜਾਣਾ?
ਜਲੰਧਰ ਲੈ ਕੇ ਜਾਣੀ ਸੀ।
ਭੈਣੀ ਭੈਣੀ ਤੋਂ ਲੈ ਕੇ ਆਏ?
ਆ ਭੈਣੀ ਸਾਹਿਬ ਤੋਂ ਆਏ ਵੀ ਇਹ ਡਰਾਈਵਰ ਜਿਹੜਾ ਭੈਣੀ ਸਾਹਿਬ ਦਾ ਹੈ।
ਤੇ ਇੱਥੇ ਕੀ ਸੰਤੁਲਨ ਵਿਗੜਿਆ, ਕੀ ਹੋਇਆ ਕੀ ਇੱਥੇ?
ਇਹ ਗੱਡੀ ਅਸਲ ਨਾ ਮੋੜ ਮੋੜਨ ਤੋਂ ਗੁੱਸੇ ਮੁੜੀ ਨਹੀਂ ਗੱਡੀ, ਭੁਲੇਖਾ ਪੈ ਗਿਆ ਕਿਤੇ।
ਹਾਂ ਹਾਂ। ਸੰਤੁਲਨ ਵਿਗੜ ਗਿਆ, ਕਿਸ ਤਰ੍ਹਾਂ?
ਬਸ ਉਹੀ ਚੱਕਰ, ਗੱਡੀ ਤੇਜ਼ ਆਉਂਦੀ ਪਈ ਸਪੀਡ 'ਚ ਕਿਤੇ ਤੇ ਪਤਾ ਨਹੀਂ ਲੱਗਾ, ਸਿੱਧੀ ਗੱਡੀ ਥੱਲੇ ਉਤਰ ਗਈ।
ਕਿੰਨੇ ਜਣੇ ਇਹਦੇ ਸਵਾਰ ਦੱਸੇ ਜਾ ਰਹੇ?
ਇਕੱਲਾ ਡਰਾਈਵਰ।
ਇਕੱਲਾ ਡਰਾਈਵਰ ਨਹੀਂ, ਦੋ ਜਣੇ ਵੀ ਦੱਸੇ ਜਾ ਰਹੇ।
ਹਾਂ, ਨਹੀਂ, ਦੂਸਰੇ ਦਾ ਨਹੀਂ, ਇਕੱਲਾ ਡਰਾਈਵਰ ਸੀ ਇਹ ਟਾਈਮ। ਹਾਂ, ਹਾਂਜੀ ਹਾਂਜੀ, ਇਕੱਲਾ ਡਰਾਈਵਰ।
ਡਰਾਈਵਰ ਦੀ ਨਾਮ ਤੁਹਾਡਾ?
ਮੇਰਾ ਨਾਮ ਸੰਜੇ ਹੈ।
ਇਹ ਕਿਹਨਾਂ ਦੀ ਗੱਡੀ ਸੀ?
ਮੇਰੀ ਆਪਣੀ ਗੱਡੀ ਹੈ ਜੀ।
ਕਿੱਥੋਂ ਆ ਰਹੀ ਸੀ?
ਇਹ ਬੰਬੇ ਵੱਲੋਂ ਆ ਰਹੀ ਹੈ ਜੀ, ਰਾਜਮਾਰ ਐਮਪੀ ਚੋਂ।
ਹਾਂ ਹਾਂ। ਕੀ ਹੈ ਕੀ?
ਭਿੰਡੀ ਤੇ ਕਰੇਲੇ।
ਕਿੱਥੇ ਜਾਣਾ?
ਇਹ ਜਲੰਧਰ।
ਜਲੰਧਰ ਜਾਣਾ ਸੀਗਾ?
ਜਲੰਧਰ ਜਾਣਾ।
ਅੱਛਾ, ਤੇ ਕੀ ਹੋਇਆ ਕੀ ਇੱਥੇ?
ਇਹ ਮੋੜ ਬੜਾ ਗੋਲ ਹੈ ਜੀ, ਇੱਥੋਂ ਡਰਾਈਵਰ ਨੂੰ ਪਤਾ ਨਹੀਂ ਲੱਗਾ ਤੇ ਕੱਟ ਮਾਰਦੇ ਮਾਰਦੇ ਉਹ ਇੱਥੋਂ ਚੜਿਆ ਇੱਥੇ ਖੰਭੇ ਤੇ ਤੇ ਗੱਡੀ ਸੰਭਾਲੀ ਨਹੀਂ ਗਈ ਤੇ ਉਹ ਜਾ ਕੇ ਉੱਥੇ ਪੇੜ 'ਚ ਜਾ ਕੇ ਵੱਜ ਗਈ, ਪਲਟ ਗਈ ਹੈ। ਥੱਲੇ ਟੋਇਆ ਸੀ ਤੇ ਉਹਦੇ ਕਾਰਨ ਨਾ ਮਤਲਬ ਗੱਡੀ ਸੰਭਾਲੀ ਨਹੀਂ ਗਈ ਉਹਦੇ ਤੋਂ।
ਕਿੰਨੇ ਇਹਦੇ ਵਿੱਚ ਸਵਾਰ ਸੀਗੇ?
ਦੋ ਜਣੇ ਸੀ।
ਬਚ ਗਏ ਕਿੱਦਾਂ?
ਇੱਕ ਬੰਦੇ ਦੀ ਡੈਥ ਹੋ ਗਈ ਹੈ ਜੀ, ਦੂਸਰੇ ਬੰਦੇ ਦਾ ਹਾਲੇ ਪਤਾ ਨਹੀਂ ਲੱਗ ਰਿਹਾ, ਪਤਾ ਕਰਦੇ ਪਏ ਆ।
ਡੈਥ ਕਿੰਦੀ ਹੋਈ ਹੈ?
ਮੇਰੇ ਡਰਾਈਵਰ ਦੀ ਇੱਕ ਦੀ।
ਡਰਾਈਵਰ ਦੀ ਹੋਈ ਹੈ?
ਹਾਂ, ਇੱਕ ਡਰਾਈਵਰ ਸਕੱਤਰ ਸਿੰਘ ਹੀ ਤੇ ਇੱਕ ਦੂਸਰਾ ਬੰਦਾ ਹੈ ਮਲਕੀਤ ਸਿੰਘ।
ਕੀ ਨਾਂ ਹੈ ਡਰਾਈਵਰ ਦਾ? ਉਹ ਹੈਲਪਰ ਸੀਗਾ?
ਦੋਨੋਂ ਡਰਾਈਵਰ ਆ।
ਦੋਨੋਂ ਡਰਾਈਵਰ ਸੀਗੇ?
ਦੋਨੋਂ ਡਰਾਈਵਰ ਆ।
ਤੇ ਇੱਕ ਡਰਾਈਵਰ ਦੀ ਡੈਥ ਹੋ ਗਈ ਹੈ।
ਹਾਂਜੀ, ਇੱਕ ਡਰਾਈਵਰ ਦੀ ਡੈਥ ਹੋ ਗਈ।
ਹੁਣ ਕਿੰਨਾ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਭਾਈ ਸਾਰਾ ਹੀ ਹੈ, ਗੱਡੀ ਦਾ ਟੋਟਲ ਲੋਸ ਹੋ ਗਈ ਹੈ ਤੇ ਮਾਲ ਦਾ ਵੀ ਨੁਕਸਾਨ ਹੋ ਗਿਆ। ਹੁਣ ਬੁਲਾਇਆ ਇੰਸ਼ੋਰੈਂਸ ਕੰਪਨੀ ਵਾਲੇ ਆਉਣਗੇ, ਉਹ ਦੇਖਣਗੇ ਆਪੇ। ਗੱਡੀ ਤਾਂ ਫੁੱਲ ਇੰਸ਼ੋਰਡ ਹੈ, ਨਵੀਂ ਗੱਡੀ ਹੈ ਮੇਰੀ। ਦੇਖਦੇ ਹਾਂ ਹੁਣ ਕੀ ਹੁੰਦਾ।
ਉਹਨੂੰ ਕਿੱਥੇ ਲੈ ਗਏ ਨੇ ਜਿਹੜਾ ਡੈਥ?
ਦੇਖੋ ਜੀ, ਉਹ ਜਿਹੜੀ ਡੈਥ ਹੋਈ ਹੈ, ਉਹ ਪਹਿਲੇ ਤਾਂ ਫਿਰੋਜ਼ਪੁਰ ਲੈ ਕੇ ਗਏ ਸੀ ਸਿਵਲ ਹਸਪੀਟਲ, ਮੁੜ ਕੇ ਲੈ ਕੇ ਗਏ ਸੀ ਫਰੀਦਕੋਟ। ਇੱਥੋਂ ਰੈਫਰ ਕਰਤਾ ਸੀ ਉਹਨਾਂ ਨੇ, ਰੈਫਰੈਂਸ ਕਰਤਾ ਸੀ ਉੱਥੇ ਫਰੀਦਕੋਟ ਤੇ ਫਰੀਦਕੋਟ ਹੀ ਡੈਥ ਹੋਈ ਉਹਦੀ।
ਉਹ ਦੂਜਾ ਜ਼ਖਮੀ?
ਦੂਜਾ ਜ਼ਖਮੀ।